ਹਾਂਜੀ, 5 ਮੀਟਰ ਇਹ ਬਰਬਰੀ ਕਾਟਨ ਦੇ ਵਿੱਚ ਸੂਟ ਰਹੇਗਾ। ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ ਇਸ ਤੇ। ਤੇ ਟੌਪ ਤੇ ਵੀ ਤੁਸੀਂ ਦੇਖ ਸਕਦੇ ਹੋ, ਸ਼ਰਟ ਤੇ, ਫਰੰਟ ਤੇ, ਘੇਰੇ ਤੇ ਬਹੁਤ ਸੋਹਣਾ ਵਰਕ ਆ ਤੇ ਔਰ ਇਸ ਦੇ ਨੈਕ ਤੇ ਵੀ, ਬਾਜ਼ੂ ਤੇ ਵੀ ਤੁਹਾਨੂੰ ਵਰਕ ਮਿਲੇਗਾ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਰਹੇਗਾ ਮਸਲੀਨ ਦਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਦੁਪੱਟੇ ਦੀ ਕੱਟ ਤੁਹਾਨੂੰ 2.25 ਮੀਟਰ ਮਿਲੇਗੀ ਮਸਲੀਨ ਦੇ ਵਿੱਚ ਤੇ ਤੁਸੀਂ 980 ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਰੰਗਾਂ ਦੇ ਵਿੱਚ ਇਹ ਆਪਾਂ ਵਰਕ ਰੈਡੀ ਕੀਤਾ ਹੋਇਆ ਤੇ ਇਹਨਾਂ ਨੂੰ ਤੁਸੀਂ ਬਾਈ ਕਰਨ ਲਈ WhatsApp number ਦਿੱਤਾ ਹੁੰਦਾ ਆਪਣਾ ਸਕਰੀਨ ਤੇ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵੀ ਵਿਦਆਊਟ ਦੁਪੱਟਾ ਸੂਟ ਰਹਿਣਗੇ। 2.5 ਮੀਟਰ ਤੁਹਾਨੂੰ ਸ਼ਰਟ ਮਿਲੇਗਾ, 2.5 ਮੀਟਰ ਇਸ ਦੇ ਨਾਲ ਬਾਟਮ ਮਿਲੇਗੀ। ਜੋ ਸ਼ਰਟ ਰਹੇਗੀ ਚਨੂਨ ਦੀ ਰਹੇਗੀ, ਸੀਕੁਐਂਸ ਦਾ ਵਰਕ ਮਿਲੇਗਾ। ਨਾਲ ਬਾਟਮ ਉਹ ਵੀ ਚਨੂਨ ਦੀ ਰਹੇਗੀ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਬਹੁਤ ਹੀ ਸੋਹਣੇ ਸੂਟ ਨੇ ਵਿਦਆਊਟ ਦੁਪੱਟਾ। ਓਨਲੀ ਤੁਸੀਂ 799 ਦੇ ਵਿੱਚ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਰੰਗ ਨੇ। ਦੁਪੱਟਾ ਸੂਟ ਰਹੇਗਾ ਜੀ, 5 ਮੀਟਰ ਤੁਹਾਨੂੰ ਕੁੱਲ ਕਾਟਨ ਮਿਲੇਗੀ ਤੇ ਥ੍ਰੈਡ ਵਰਕ ਮਿਲੇਗਾ। ਨਾਲ ਤੁਹਾਨੂੰ 2.25 ਮੀਟਰ ਦੁਪੱਟਾ, ਦੁਪੱਟੇ ਤੇ ਤੁਹਾਨੂੰ ਦੋਨੋਂ ਸਾਈਡ ਵਰਕ ਮਿਲੇਗਾ। ਓਨਲੀ ਤੁਸੀਂ ਇਹ ਵੀ 799 ਦੇ ਵਿੱਚ ਘਰ ਬੈਠੇ ਦੁਪੱਟਾ ਸੂਟ ਮੰਗਵਾ ਸਕਦੇ ਹੋ। ਲਾਸਟ ਤੱਕ ਜ਼ਰੂਰ ਦੇਖਣਾ, ਬਹੁਤ ਸੋਹਣੇ ਸੂਟ ਐਡ ਕੀਤੇ ਨੇ। ਇਹ ਹੈਂਡ ਵਰਕ ਦਾ ਸੂਟ ਹੈ ਜੀ। ਇਹ ਤੁਹਾਨੂੰ ਵਿਸਕੋਸ ਸੌਫਟ ਗਲਾਸ ਟਿਸ਼ੂ ਦੇ ਵਿੱਚ ਹੈਂਡ ਵਰਕ ਨੈਕ ਤੇ, ਬਾਜੂ ਤੇ ਐਂਡ ਇਸ ਦੀ ਬਾਟਮ ਵਿਸਕੋਸ ਨੈਚੁਰਲ ਕਰੇਪ ਦੀ ਰਹੇਗੀ ਤੇ ਸੌਫਟ ਗਲਾਸ ਟਿਸ਼ੂ ਦਾ ਹੈਂਡ ਵਰਕ ਵਾਲਾ ਦੁਪੱਟਾ ਮਿਲੇਗਾ। 3250 ਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਜੀ ਸੇਲ ਆ, ਬਹੁਤ ਘੱਟ ਪ੍ਰਾਈਸ ਤੇ ਲੈ ਕੇ ਆਏ ਆ। ਸੋ ਤੁਸੀਂ ਇਹਨਾਂ ਚੋਂ ਜਲਦੀ ਤੋਂ ਜਲਦੀ ਸਿਲੈਕਟ ਕਰਕੇ ਸਕਰੀਨਸ਼ਾਟ ਸੈਂਡ ਕਰਨਾ। ਇਹ ਰਹੇਗਾ ਜੀ ਬਿਗ ਵੱਡੇ ਪਨੇ ਦੇ ਵਿੱਚ, ਖਾਦੀ ਸਿਲਕ ਦੇ ਵਿੱਚ ਡਿਜੀਟਲ ਪ੍ਰਿੰਟ ਸ਼ਰਟ 180 ਵੱਡੇ ਪਨੇ 'ਚ ਤੇ ਬਾਟਮ 2.5 ਮੀਟਰ ਨਾਰਮਲ ਪਨੇ 'ਚ ਵੀ ਮਿਲ ਸਕਦੀ ਆ, 180 ਵੱਡੇ ਪਨੇ ਵਿੱਚ ਵੀ ਮਿਲ ਸਕਦੀ ਆ ਖਾਦੀ ਸਿਲਕ ਦੀ। ਓਨਲੀ 550 ਵਿਦਆਊਟ ਦੁਪੱਟਾ ਤੁਸੀਂ ਇਹ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਸੋ ਤੁਸੀਂ ਇਹਨਾਂ ਚੋਂ ਬਹੁਤ ਸੋਹਣੇ ਸੂਟ ਤੇ ਬਹੁਤ ਸੋਹਣੇ ਪ੍ਰਿੰਟ ਤੇ ਬਹੁਤ ਸੋਹਣੇ ਰੰਗਾਂ ਦੇ ਵਿੱਚ ਐਡ ਕੀਤੇ ਨੇ, ਬਾਈ ਕਰ ਸਕਦੇ ਹੋ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤਾਂ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ। ਇਹ ਵਿਸਕੋਸ ਲਾਈਨਿੰਗ ਵਾਲਾ ਜਾਰਜਟ ਦਾ ਸ਼ਰਟ ਰਹੇਗਾ, ਨੈਕ ਤੇ ਘੇਰੇ ਤੇ ਵਰਕ ਤੇ ਨਾਲ ਇਸ ਦੇ ਬਾਟਮ, ਬਾਟਮ ਤੇ ਵੀ ਵਰਕ, ਜਾਰਜਟ ਦੀ ਬਾਟਮ ਆ, ਟੈਬੀ ਮਸਲੀਨ ਦਾ ਟਾਈ ਡਾਈ ਇਸ ਤੇ ਦੁਪੱਟਾ ਤੇ ਤੁਸੀਂ 999 ਦੇ ਵਿੱਚ ਬਾਈ ਕਰ ਸਕਦੇ ਹੋ। Thank you.